ਬਿਲੰਦ ਕੋਈ ਨਹੀਂ ਕੱਲ੍ਹ ਕਰਾਂਗੇ ਕਿਤੇ ਤੁਸੀਂ ਹੈਲੋ ਹੈਲੋ ਕਿਤੇ ਤੁਸੀਂ ਮੈਂ ਘਰ ਆ ਹਾਂ ਆ ਹਾਂ ਘਰ ਨੂੰ ਸੈਮੇ ਚੱਕਣ ਗਿਆ ਸੀ ਸੈਮੇ ਤੇ ਬੈਠੇ ਹੈਗੇ ਸੀ ਹੂੰ ਬਹੁਤ ਸਮਾਂ ਤੀ ਗੱਡੀਆਂ ਮੈਨੂੰ ਪੈਸੇ ਚਾਹੀਦੇ ਯਾਰ ਤਾਂ ਇਹ ਕਿੱਦਣ ਮੈਂ ਬੰਦ ਜਾਣਾ 20 ਵਰ੍ਹੇ 20 ਸਾਲ ਮਿਲ ਜਾਣਗੇ ਮੇਰੀ ਗੱਲ ਸੁਣਾ ਹਾਂ ਤੋ ਮੈਨੂੰ ਫੋਨ ਤਾਂ ਕਰਦੀ ਨੀਗੀ ਭਾਈ ਯਾਰ ਮੇਰੇ ਕੋਲ ਐਸੇ ਪੈਸੇ ਨਹੀਂ ਮੈਨੂੰ ਖਾ ਲਜਾ ਮੈਂ ਪਹਿਲਾ ਪਹਿਲਾ ਮੇਰੀ ਇੱਕ ਮਿੰਟ ਪਹਿਲੇ ਮੈਂ ਤਾਂ ਤੈਨੂੰ ਕਹਾਂ ਰੋਇਓ ਕੌਣ ਕਰਾਂ ਕਿਉਂਕਿ ਕੋਈ ਟਾਈਮ ਨਹੀਂ ਚੀਦਾ ਮੈਨੂੰ ਕੀ ਪਰ ਤੁਹਾਡੇ ਘਰ ਕੌਣ ਕੌਣ ਹੁੰਦਾ ਨਹੀਂ ਕੌਣ ਕੌਣ ਆ ਜਦ ਤੂੰ ਕੀ ਮੈਨੂੰ ਨਾਲ ਬੰਨ੍ਹ ਦੇਂਦੇ ਉੱਧਰ ਕਰ ਦੇਣੀ ਹੈ ਜੇ ਤੁਸੀਂ ਨਹੀਂ ਨਹੀਂ ਤੂੰ ਮੈਨੂੰ ਮੇਟਕਾਲ ਤਾਂ ਮਾਰ ਹੀ ਸਕਦੀਆਂ ਫੇਰ ਮੈਂ ਆਪੇ ਫੋਨ ਕਰਨੂੰ ਮੈਂ ਮੇਟਕਾਲ ਕਿੱਦਾਂ ਮਾਰੂੰਗਾ ਤੇ ਮੇਰੇ ਕੋਲ ਸਿੱਕੇ ਨਹੀਂ ਭੈਣ ਦੀ ਇਜਾਜ਼ਤ ਹੈ ਯਾਰ ਦਾ ਕਦੇ ਪਹਿ ਕਦੀ ਮੈਂ ਬਹਿਤ ਹੁੰਦੇ ਹੀ ਨਹੀਂ ਤੇਰੇ ਪਹਿਲੀ ਤੁਸੀਂ ਜਾ ਤਾਂ ਪਵਾ ਦੋ ਮੈਂ ਤੈਨੂੰ ਪਵਾ ਦੂੰਗਾ ਉਹ ਚਲ ਉਹ ਦੱਸੂੰ ਮੈਸਕਾਲ ਮੈਂ ਤੂੰ ਜਿਹੜੇ ਤੂੰ ਮੈਨੂੰ ਮਸਕਾ ਲਵਾ ਨਹੀਂ ਹੈ ਨਾ ਇਹ ਤੁਸੀਂ ਪੈਸੇ ਪੁਆਤੇ ਹੈ ਨਾ ਹਾਂ ਹਾਂ ਮੇਰੀ ਗੱਲ ਸੁਣ ਲੈ ਹਾਂ ਜੇ ਤੁਸੀਂ ਪੈਸੇ ਪੁਆਤੇ ਹੂੰ ਹੂੰ ਮੈਂ ਹੈ ਨਾ ਜਿੱਦਣ ਕੱਲ ਨੂੰ ਤੁਹਾਨੂੰ ਮੈਂ ਤੁਹਾਨੂੰ ਮਾਰੂਂ ਮੈਂਨੇ ਬਾਈ ਗੁਰੂ ਦੀ ਸੌਂਡ ਆਪੀ ਤਾਂ ਠੀਕ ਆ ਇਹ ਇਲਾਜ ਠੀਕ ਆ ਮੈਂ ਤੇਨੇ ਵਾਦਾ ਕੀਤਾ ਮੈਨੂੰ 100 ਆ ਬਾਈ ਗੁਰੂ ਦੀ ਹਾਂ ਕੱਲ ਠੀਕ ਆ ਉਹ ਤੇ ਕੱਲ ਮੈਨੂੰ ਪਾ ਮੈਂ ਤੁਹਾਡੀ ਜਿਉਣਾ ਖਾਣੀ ਪਾਵੂ ਤਾਂ ਮੇਰੀ ਗੱਲ ਸੁਣ ਬਹਿਂਦੀ ਓ ਮੈਨੂੰ ਨਾ ਮਾਰਦੀ ਨਹੀਂ ਮੈਂ ਤੁਹਾਡਾ ਮਾਰ ਜੂਗੀ ਮੈਂ ਸਾਲ ਪਹਿਲਾਂ ਪਹਿਲਾਂ ਮੇਰੀ ਗੱਲ ਸੁਣ ਹਾਂ ਤੇ ਤੁਮ ਮੈਨਾਂ ਨਵਾਉਂਗੀ ਸਹੀ ਹਾਂ ਹੈ ਹਾਂ ਤੇ ਇਹਨਾਂ ਹੋਏ ਵਿੱਚੇ ਧੋਖਾ ਕਰ ਜੀ ਨਹੀਂ ਸਾਂ ਲੱਗਿਆ ਮੈਂ ਇਦਾਂ ਦੀ ਮੈਂ ਤੁਹਾਨੂੰ ਆਪਣੇ ਜਿਲ੍ਹੇ ਤੋਂ ਪਸੰਦ ਕੀਤਾ ਤੁਸੀਂ ਮੈਨੂੰ ਬਹੁਤ ਚੰਗੇ ਲੱਗਦੇ ਹੋ ਹਾਂ ਹਾਂ ਦੇਖ ਲਓ ਦੇਖ ਲਾ ਭਾ ਹਾਂ ਜੇਨੇ ਜਿੱਧਰ ਮੇਰਾ ਘਰ ਹੈ ਉਧਰ ਤੁਸੀ ਆ ਪਰ ਮੈਂ ਕੰਨ ਕਦੇ ਨਹੀਂ ਚੜ ਕਰਦੀ ਜੀ ਹਾਂ ਉਹ ਸੁਣਾ ਕੇ ਦੋ ਜੇ ਤੁਸੀਂ ਮੇਨਾਂ ਦੇਤਾ ਧੋਖਾ ਰੇ ਫੇਰ ਮੈਂ ਮਰ ਜਾਣਾ ਹਾਂ ਜੇ ਤੂੰ ਸਿਨੇ ਤੋ ਕਹੇ ਤਾ ਮੈਂ ਨਹੀਂ ਤੈਨੂੰ ਧੋਖਾ ਦਿੰਦਾ ਮੈਂ ਤੈਨੂੰ ਪਤਾ ਕਰਦਾ ਰੱਖਣੀ ਚਾਹੁੰਦਾ ਫਰੈਂਡੀ ਬਤਨ ਜਾਂਦਾ ਇੱਕ ਗੱਲ ਹੋਰ ਹੈ ਮੇਰੀ ਹੂੰ ਹੂੰ ਤੁਸੀਂ ਕਿਸੇ ਮੋੜਿਆ ਨੂੰ ਦੱਸਣਾ ਨਹੀਂ ਕਿ ਮੇਰੀ ਇਹ ਫਰੈਂਚਾਈਜ਼ੀ ਦੇ ਵਿੱਚ ਪਹਿਲਾਂ ਮੇਰੀ ਗੱਲ ਸੁਣੋ ਮੈਂ ਅਜੇ ਤੱਕ ਕਿਸੇ ਨੂੰ ਦੱਸਿਆ ਨਹੀਂ ਦੱਸਣਾ ਨਹੀਂ ਮੈਂ ਦੱਸਣਾ ਕਹ ਲੈ ਆ ਮੈਨੂੰ ਮੈਨੂੰ ਬਦਨਾਮੀ ਕਰਨ ਦੀ ਲੋੜ ਨਹੀਂ ਨਾ ਆਪਣੀ ਨਜ਼ਰੀ ਦਿਖਾਉਣ ਦੀ ਲੋੜ ਨਹੀਂ ਨਾਲੇ ਇੱਕ ਗੱਲ ਹੋਰ ਠੱਗੀ ਧੋਖੀ ਤੇ ਕੁਦੇ ਨਾਲ ਨਹੀਂ ਹੋਣੀ ਚਾਹੀਦੀ ਯਾਰ ਤੂੰ ਉਹੀ ਗੱਲ ਕਰਦੀ ਹੈ ਮੈਨਾਂ ਦਾ ਮੈਨੂੰ ਕੋਈ ਹੈ ਹੀ ਨਹੀਂ ਤੂੰ ਪਤਾ ਨਹੀਂ ਮੇਰੇ ਨਾਲ ਕਿਦਾਂ ਰੱਖ ਲਈ ਆ ਨੇ ਮੈਂ ਮੈਗਾ ਤੇ ਮੁੰਡੇ ਕਰੀ ਲੰਨੇ ਕਰੀ ਤੁਸੀਂ ਅੰਦੇ ਆਪੇ ਨਹੀਂ ਇਦਾਂ ਦਾ ਬਣਾ ਨਹੀਂ ਗਏ ਇਹ ਤੈਨੂੰ ਦੱਸਾਂ ਨਾ ਮੈਂ ਤਰ ਪਹਿਲਾਂ ਦੱਸ ਦਿੰਦਾ ਜੇ ਨਾ ਮੈਂ ਖਾਣ ਤੋਂ ਬਗੈਰ ਰੋਟੀ ਮੈਂ ਰੋਟੀ ਨਹੀਂ ਖਾਂਦੀ ਅਜ ਰਾਤ ਨੂੰ ਟਾੜ ਤੋਂ ਬਗੈਰ ਹਾਂ ਬੈਂ ਦੀ ਅ ਮੈਂ ਅਸਕਾਲ ਤੋਂ ਮਾਦੀ ਦਾ ਐਣੀ ਤੇ ਰੋਟੀ ਖਾਂ ਆਉਂਗੀ ਦੱਸ ਪਹਿਲਾਂ ਹੈ ਨਹੀਂ ਇਹ ਨੂੰ ਹਰ ਤਾਂ ਮੈਨੂੰ ਹਰ ਤਾਂ ਆਉਂਦਾ ਕਿ ਉਹ ਕੋਦੋਂ ਕੰਮ ਤੋਂ ਆਦੇ ਹੋਗੇ ਕੋਦੋਂ ਚੱਲਦੇ ਹੋਗੇ ਕੋਦੋਂ ਰੋਟੀ ਖਾਂਦੇ ਹੋਗੇ ਨਾ ਨਾ ਘਾਟਦਾ ਵਾ ਆਈ ਰਛੇਤੀਂ ਮੈਸ ਕੱਲ ਨੂੰ ਮੈਂ ਤੇਰਾ ਕੱਲ ਨੂੰ ਕੱਲੂ ਕੱਲੂ ਪੈ ਮੈਂ ਹੈਲੋ ਹਾਂ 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 ਕਾਹ ਨੂੰ ਤੋਂ ਪਹਿਲੇ ਕਾਹ ਨੂੰ ਤੋਂ ਪਹਿਲੋ ਪਹਿਲੇ ਮੈਂਨੇ ਕੱਲੂ ਵੈਣੇ ਆ ਤੇ ਕੱਲ ਤੇ ਮੈਂ ਵੈਸੇ ਪਹਿਪਾ ਨੇ ਮੈਨੂੰ ਰੋਜ਼ ਸ਼ਿਵਿਰ ਸ਼ਾਮ ਹਣਾ ਨਾ ਮੈਸ ਕਾਲ ਜ਼ਰੂਰ ਮਾਰਨੀ ਮਾਰਨੀ ਆ ਤੇ ਇਹ ਮੇਰੇ ਮੰਮੀ ਨਾ ਹੋਵੇ ਕੋਲ ਤਾਂ ਮੈਸ ਕੱਲ ਨੂੰ ਵੀ ਕੋਈ ਕੋਲ ਮੈਸ ਕਾਲ ਮਾਰ ਕੇ ਕੱਟ ਦੇਣੀ ਆ ਕੀ ਠੀਕ ਆ ਠੀਕ ਇੱਕ ਗੱਲ ਹੋ ਰਿਹਾ ਇੱਕ ਗੱਲ ਹੋ ਰਿਹਾ ਜਿੱਦਣ ਆ ਨਾ ਮੰਮੀ ਤੇ ਹਾਂ ਜਿੱਦਣ ਤੇਰੀ ਮੰਮੀ ਨਾ ਹੋਵੇਗਾ ਨਾ ਮੈਸ ਕੱਲ ਇੱਕ ਨਹੀਂ ਮਾਰਨੀ ਦੋ ਮਾਰਨੀ ਆ ਕੀ ਠੀਕ ਆ ਮੇਰੀ ਗੱਲ ਸੁਣੋ ਪਹਿਲਾਂ ਹੂੰ ਔਰ ਰਾਜ ਦੇ ਗੱਲਾਂ ਕਰਦੇ ਮਮੇ ਮੇਰੀ ਹੈ ਨਹੀਂਗੀ ਘਰ ਚਾਹ ਠੀਕ ਹੈ ਨਿਆਰੇ ਆ ਗਿਆ ਇਹ ਤਾਂ ਹਾਂ ਮਮੇ ਚੱਕਣ ਦਈਓ ਕਿ ਬਰਾ ਤੇ ਉਹਦੀ ਵੀ ਹੋ ਬਰਹ ਵਿੱਚ ਹੂੰ ਮੇਰੀ ਗੱਲ ਸੁਣੋ ਮੇਰੀ ਗੱਲ ਸੁਣ ਲਓ ਪਹਿਲਾਂ ਹਾਂ ਦੱਸੋ ਤੁਸੀਂ ਤੇ ਸ਼ਾਮ ਨੂੰ ਢੀੜਾ ਮਾਰਜਾ ਕਰੋ ਤਾਂ ਪਿੰਨੀ ਜੀਰਾਬਾਦ ਕੱਲ ਢੀੜਾ ਮਾਰਿਆ ਨਹੀਂ ਹੋ ਉਹ ਦੱਸਿਆ ਕਿ ਉਹ ਕਿ ਮੈਂ ਕਹਿਮੀ ਕੁਛ ਨੂੰ ਸ਼ੱਕ ਨਾ ਪਵੇ ਬਦਨਾਮੀ ਨਾ ਆ ਜਵੇ ਠੀਕ ਨਹੀਂ ਤੁਸੀਂ ਅੱਜ ਫੇਰ ਵਾਸਤੇ ਆ ਜਾ ਕਰੋ ਤਾਂ ਪਲੀਜ਼ ਸਹਿਰਵਾ ਦੇ ਲੋਕਾਂ ਨੂੰ ਛਕੀ ਜੇ ਭੇਜਣਾ ਛਕ ਭੇਜਣਾ ਜਦੋਂ ਮੈਂ ਪੱਠਿਆਂ ਨੂੰ ਆ ਜਾਣੀ ਆ ਉਦੋਂ ਤੁਸੀਂ ਆ ਜਾਣੀ ਜਦੋਂ ਮੈਂ ਘਰ ਹੁੰਦੀ ਆ ਉਦੋਂ ਤੁਸੀਂ ਆਉਂਦੇ ਵੀ ਨਹੀਂ ਆਉਣਾ ਵਾ ਹੈ ਆਉਣਾ ਵਾ ਹਾਂ ਨਾ ਯਾ ਪਲੀਜ਼ ਮੈਂ ਮੰਮੀ ਚਾਪਣਾ ਵੀ ਮੈਂ ਮੰਮੀ ਚਾਪ ਨੀ ਨੀ ਨਾ ਮੈਂ ਤੁਰ ਕੇ ਆਉਣਾ ਇੱਦਾਂ ਦੀ ਕੰਮ ਕਿਉਂ ਨਾ ਬੈਸ ਹਾਂ ਤੇ ਤੁਹਾਡੇ ਤੇ ਆਪਾਂ ਦਾ ਟਾਈਮ ਹੁੰਦਾ ਹੈ ਹਾਂ ਮੇਰੇ ਥੜੇ ਕੰਮ ਤੇ ਟਾਈਮ ਹੁੰਦਾ ਕਾਮਦਾਰੀ ਕਮਤੇ 9 ਵਜੇ ਲੱਗੀ ਦਾ ਅੱਛਾ ਹੂੰ ਅੱਛਾ ਪਹਿਲਾਂ ਦੋ ਰੋਟੀ ਖਾ ਲਈ ਰੋਟੀ ਸਵੇਰੇ ਥੋੜਾ ਛਾਈ ਦੀ ਆ ਹਾਂ ਸਾਨੂੰ ਬਾੜੀ ਦਾ ਵਸ ਦੇਖਾਂ ਮੈਨੂੰ ਪਤਾ ਸੀ ਤੂੰ ਰੋਟੀ ਨਹੀਂ ਖਾਦੀ ਆ ਜੀ ਹਾਂ ਮੈਂ ਮੈਂ ਰੋਟੀ ਮਾਸੀ ਖਾਦੀ ਆ ਕੀ ਗੱਲ ਹਾਂ ਤੁਸੀਂ ਮੇਰੇ ਤਬੀਤ ਬਾਰੇ ਪੁੱਛਦੇ ਮੈਨੂੰ ਕੀ ਹੋਇਆ ਨਹੀਂ ਹੋਇਆ ਕੀ ਆ ਮੈਂ ਪਤਾ ਕਿੰਨਾ ਤੇ ਬਿਮਾਰ ਰਹੀ ਮੈਂ ਤਾਂ ਅੱਜ ਤੋਂ ਕਹ ਰਹੀ ਆ ਬੇਲੇ ਵਿੱਚ ਦਾ ਸੁੱਛੋ ਕੁਛ ਆ ਕਰ ਮੈਂ ਕਿਹੜਾ ਪੁੱਛਣ ਦਾ ਟਾਈਮ ਹੈ ਦੱਸ ਪਹਿਲਾਂ ਮੈਨੂੰ ਅੱਛਾ ਤੁਸੀਂ ਤਾਂ ਰੱਜੀ ਜੀ ਜੀ ਨਹੀਂ ਮੇਰੇ ਪੁੱਛ ਸਕਦੇ ਪਰ ਮੈਂ ਮਰ ਜਮ ਉਹ ਪੁੱਛਾਂ ਕਿੱਥੇ ਦੱਸ ਹਾਏ ਮੇਰੀ ਜਾਨ ਲੈ ਜਾਨਾ ਦਾ ਪਹਿਲਾ ਟਾਈਮ ਕਦੀ ਆਉਣ ਤੋਂ ਉੰਡਾ ਟਾਈਮ ਲੱਗਦਾ 10 ਪਹਿਲਾਂ ਓਏ ਹੋਏ ਮੈਂ ਤਾਂ ਤੇਨੀ ਮਰਜ਼ਮਾ ਤੂੰ ਤਾਂ ਅੜਦਾ ਟਾਈਮ ਹੀ ਨਹੀਂ ਲੱਗਦਾ ਤੇ ਹੈ ਤਾਂ ਮੇਰਾ ਮੇਰਾ ਤਾਂ ਟਾਈਮ ਖੁੱਲਿਆ ਤੂੰ ਆ ਪਾਰਦੇ ਹੋ ਗੱਡ ਸਮਾ ਕੇ ਕਿਉਂਕਿ ਤੂੰ ਮੇਰੀ ਤੂੰ ਮੇਰੀ ਜਾਨ ਤੋਂ ਵੀ ਵੱਧ ਪਿਆਰੀ ਹੈ ਉਹ ਮੇਰੀ ਗੱਲ ਤੇਰੀ ਮੈਂ ਮੰਨਦਾ ਤੇਰੀ ਮੈਂ ਪਰ ਜਿੰਨਾਂ ਨੂੰ ਸਾਨੂੰ ਪਿਆਰ ਕਰਦੇ ਉਹਨਾਂ ਕਹ ਤੈਨੂੰ ਐਸੀ ਕਰਦੇ ਆ ਠੀਕ ਨਹੀਂ ਉਹ ਦੱਸ ਪਹਿਲਾਂ ਨਹੀਂ ਨਹੀਂ ਲੈ ਲੈ ਜਿੰਨਾ ਮੈਂ ਤੁਹਾਨੂੰ ਪਿਆਰ ਕਰਦੀ ਉਹਨਾਂ ਤੁਸੀਂ ਮੈਨੂੰ ਨਹੀਂ ਕਰ ਸਕਦੇ ਪਰ ਕੇ ਦੇਖ ਲਈ ਠੀਕ ਹੈ ਪਰ ਕੇ ਦੇਖ ਲਈ ਅੱਛਾ ਹੂੰ ਮੈਂ ਤਾਂ ਸੋਚਦੀ ਰਹਿੰਦੀ ਹਾਂ ਕਿ ਜਿਹੜੇ ਸਟੈਮਰ ਰਾਤ ਨੂੰ ਸੌਣ ਦਾ ਸੌਣ ਨਾਲ ਪੀਉਂ ਮੈਂ ਰਾਤ ਨੂੰ ਸੋਚਦੀ ਹੁੰਦੀ ਆ ਹਾਂ ਠੀਕ ਹੈ ਹੋਣਾ ਮੈਂ ਰਾਤ ਨੂੰ ਮੈਂ ਤਾਂ ਮੰਜ਼ਰ ਕੱਲੀ ਬੈਠੀ ਹੁੰਦੀ ਆ ਐਸ਼ ਕਰਦੀ ਹੁੰਦੀ ਆ ਹੂੰ ਹੂੰ ਜੋਣਾ ਕੋਸ਼ੀ ਆਪੇ ਕੋਸ਼ੀ ਆਣਾ ਜੋ ਮੈਂ ਰਾਤ ਨਹੀਂ ਖਾ ਦਿਨਾਂ ਮੈਂ ਤਾਂ ਮੱਦਦ ਲਗਾ ਦੂੰ ਸੁਣਨਾ ਤਾਂ ਇਹ ਜੀ ਆਜੀ ਆ ਕਿ ਮੈਂ ਅੱਜ ਮੈਂ ਰਾਤ ਨੂੰ ਅੱਜ ਓ ਨਹੀਂ ਯਾਰ ਮੇਰੇ ਮੰਮੀ ਹੁੰਦੀ ਕੋਈ ਮੈਂ ਨੀਂਦ ਦੀਆਂ ਗੋਲੀਆਂ ਦੇ ਕੇ ਮੈਂ ਤਾਂ ਇਹ ਸੋਚਦੀ ਆ ਕਿ ਆਪੇ ਦੁਨੀਆ ਤੋਂ ਦੂਰ ਚੱਲੀ ਜਿੱਤੇ ਤੂੰ ਹੋਵੇ ਕੋਈ ਮੈਂ ਹਮਾ ਬਸ ਕਿਤੇ ਬਾਡਾ ਮੁੰਡਾ ਕੱਢ ਜਾ ਰਹੇ ਹੈ ਮੈਂ ਤਾਂ ਕਹਿੰਦਾ ਨਾ ਜਾ ਰਹੇ ਆ ਜਾਨੇ ਕਿਹੜਾ ਬਾਡਾ ਮੁੰਡਾ ਕੱਢ ਲੈਣਦੇ ਆ ਮੈਂ ਜਾਣਾ ਹੈ ਕਿ ਫਗਵਾੜੀ ਤੇ ਮੈਂ ਤੇ ਮੇਨ ਨੰਬਰ ਦੇ ਕੰਨ ਯੋ ਤੇ ਤਾਂ ਸੱਚ ਤਾਰੇ ਕੋ ਹੈ ਰੋ ਇਹ ਮੇਰਾ ਨੰਬਰ ਮੈਂ ਇਹ ਕੋਲੇ ਲੈ ਆਣਾ ਤਾਂ ਨਹੀਂ ਨਹੀਂ ਫਿਰ ਮੈਂ ਉੱਥੇ ਤੈਨੂੰ ਫੋਨ ਕਰ ਲੇਕਾ ਲੈਣਾ ਤੇ ਤਾਂ ਮੈਂ ਨਹੀਂ ਚਾਈ ਦੇ ਬੰਦੇ ਜਾਣਾ ਮੈਂ ਚਲ ਠੀਕ ਆ ਮੈਂ ਉੱਥੇ 10-10 ਰੁਪਏ ਦੇ ਮਾਛਾ ਦੇ ਹੱਥ ਵਿੱਚ ਪਾਉਣ ਨੂੰ ਲੈਣ ਲੱਗੀ ਤੇ ਵੀ ਮੰਮੀ ਨੇ ਮੈਨੂੰ ਦੁੱਤੇ ਨਹੀਂ ਹੈਗੇ ਭੈਂਦੀ ਆ ਆ ਲੈ ਮੈਂ ਤੈਨੂੰ ਨਿਸ਼ਾਨੀ ਦਵਾ ਕੁ ਮੈਂ ਬਲੇਸਰ ਲੈਂਦਾ ਤੇ ਲੀ ਮਿਲ ਗਿਆ ਲੈ ਲੀ ਆਹੋ ਆਈ ਮੇਰੀ ਜਾਨ ਕਿਰਿਹੀ ਆ ਤਾ ਤਾ ਦੰਦੇ ਤੇਵੇਂ ਦੱਸ ਵਲਾ ਲੱਗਦਾ ਐ ਕਿੱਡ ਚਾਹੀਦਾ ਮੈਨੂੰ ਹੂੰ ਹੂੰ ਤੇ ਨੂੰ ਪੈਰਾ ਨਹੀਂ ਲੈ ਰਿਹਾ ਪੈਰਾ ਵੀ ਆ ਆ ਟਗਲਾ ਲੈ ਪੈਰਾ ਨੂੰ ਲੈ ਲੈ ਦੇ ਪੰਹੀਣਾ ਚੱਲੀ ਗਿਆ ਹਾਂ ਤੁਸੀ ਐਤ ਪਹਿਲਾਂ ਮੇਰੀ ਘਰੋਂ ਤਾਂ ਮੰਗੀ ਜਾਵਾਂਗੇ ਫੇਸ ਲੈ ਕੇ ਦਊਂਗਾ ਮੇਰੇ ਨਾਲ ਜਾਣਾ ਤਾਂ ਆਪੇ ਪਸੰਦ ਕਰਨੀ ਆ ਕੋ ਮੈਂ ਕਿੱਥੇ ਅਮ ਸਾਡੇ ਨਾ ਮੇਰੇ ਕੋਈ ਤਰਿਹ ਤਰਸਦਾ ਹੋਏ ਜਦਿਆ ਹੋਇਆ ਜਿਹੜਾ ਪਰਿਵਰਮ ਨਹੀਂ ਨਹੀਂ ਉਦੋਂ ਤੁਹਾਨੂੰ ਕਿੱਥੇ ਦੇ ਡਾਟ ਕੋਈ ਨੇ ਕੋਈ ਪਾਚ ਘਟ ਪਾਈ ਦੇਂ ਨੇ ਤੁਸੀਂ ਆਪ ਹੀ ਆ ਜੇ ਦਿਨ ਮੈਨੂੰ ਜਾਂ ਫੇ ਮੇਲੇ ਮੂਲੇ ਤੇ ਕਿਤੇ ਨਾ ਜਿਹੜਾ ਮਰਜ਼ੀ ਤਨਦੀਆਂ ਲੈ ਦੋ ਬਾਸ ਮੈਨੂੰ ਪਾਇਲ ਚਾਹੀਦੀ ਆ ਚਾ ਠੀਕ ਆ ਮੇਰੀ ਮੇਰੀ ਗੱਲ ਸੁਣਾ ਹਾਂ ਮੈਂ ਇੱਕ ਗੱਲ ਹੋ ਰਿਹਾ ਹਾਂ ਦੱਸੋ ਦੱਸਿਓ ਨਾ ਕਿ ਸੇ ਨੀ ਨਹੀਂ ਦੱਸੋ ਹੋਰ ਕੀ ਕਰਦੇ ਸੀ ਕੁਛ ਨਹੀਂ ਸੈਮੋ ਪਾਲੀ ਹੁਣ ਗੱਲਾਂ ਕਰ ਲਈਆਂ ਹਾਂ ਹਾਂ ਕੀ ਹੋਇਆ ਜੋ ਬਾਤ ਤੁਸੀਂ ਮੇਰੇ ਨਾਲ ਕਰছো ਉਹ ਨਹੀਂ ਨਹੀਂ ਦੱਸਕ ਦੁਗਰੀ ਗੱਲ ਕਹਿੰਦੇ ਇੱਕ ਗੱਲ ਹੋ ਰਹੀ ਆ ਮੇਰੀ ਹੂੰ ਮੈਂ ਹੋਰ ਕਿਹੜੀ ਗੱਲ ਦੱਸਾਂ ਬਸ ਤੁਹਾਨੂੰ ਨਹੀਂ ਕੁਛ ਕਹਿੰਵਰੀ ਦੱਸ ਸਕਦੀ ਹੂੰ ਹੂੰ ਨਾਲੇ ਤਾਂ ਇਹ ਵੀ ਹੈ ਕਿ ਗੰਦੀ ਗੱਲ ਹੋ ਰਹੀ ਆ ਨਹੀਂ ਮੈਂ ਤਾਂ ਇਹੀ ਕਹਿਣਾ ਸੀ ਕਿ ਕਿਸੇ ਨੂੰ ਦੱਸਿਓ ਨਾ ਅਪਣੇ ਦੂਰ ਤੋਂ ਮੈਨੂੰ ਫੋਨ ਕੀਤਾ ਸੀ ਨਹੀਂ ਨਹੀਂ ਮੈਂ ਕੱਲ ਦੱਸਣਾ ਬਸ ਆਪਣੇ ਆਪਣਾ ਪਿਆਰਿੱਦੇ ਹੋਣਾ ਚਾਹੀਦਾ ਜਿੱਦਾਂ ਬੱਤੀ ਚਲਾਉਣਾ ਰਹਿੰਦੇ ਇਦੇ ਹੋਣਾ ਚਾਹੀਦਾ ਬੈਂਦੀ ਆ ਰਹੀ ਆ ਵੋਟਿਓ ਨਾਮ ਬਣਾਈ ਜਾਏਗੇ ਨਿਕਲ ਜਾਈਏ ਕਰੋ ਨਿਕਲ ਜਾਈਏ ਕਰੋ ਹਾਂ ਆਹੋ ਲੈ ਨਿਕਲ ਜਾਈਏ ਲੈ ਕਿਹੜੀ ਗੱਲ ਕੀਤੀ ਆਪਾਂ ਕੁੱਟ ਗਿਆ ਕਰਾਂਗੇ ਲੋਕਾਂ ਨੂੰ ਪਤਾ ਲੱਗੇ ਵਿਆਹ ਕੀਤਾ ਹੈ ਭੈਂਦੀ ਆਇਆ ਮਾਤਾ ਕਬਾੜੇ ਬਾਜਿਰਲ ਵਿਆਹ ਫਿਰਵਾਮਾ ਦੇ ਇਹ ਬਾਜੀ ਘੱਟ ਨਹੀਂ ਹੁੰਦਾ ਏਦਾਂ ਮੈਂ ਤਾਂ ਨਿਕਲ ਚੰਡੀਗੜ੍ਹੋਂ ਨੂੰ ਨਿਕਲ ਜਾਂਦੇ ਹਾਂ ਲੈ ਇਹ ਇਹ ਤਾਂ ਨਹੀਂ ਆਪਾਂ ਬਦਨਾਮ ਨਹੀਂ ਹੋਣਾ ਹੈਗਾ ਪਰ ਮਾ ਪਰਦੇਸ਼ਿਕ ਮਰਨ ਤਾਂ ਕਹਿਣਾ ਪਵੇ ਤੇ ਵਿਆਹ ਲੋਕਾਂ ਦੇ ਸਾਹਮਣੇ ਕਰਾਉਣਾ ਫੈਂ ਦੀ ਆ ਬਈਆ ਕਰਮਾ ਤੇ ਨਾ ਤੇ ਕਾ ਨੰਬਰ ਉਹਨੇ ਲਿਓ ਐ ਕੁੱਤੇ ਕੱਲਦੇ ਹੈ ਕੱਲਾ ਹੀ ਆ ਮੈਂ ਹੁਣ ਇੱਕ ਮਿੰਟ ਮੇਰੀ ਗੱਲ ਸੁਣੋ ਹੂੰ ਹੂੰ ਰਾਤ ਨੂੰ ਕੱਲਦੇ ਸਾਂ ਨਹੀਂ ਤੇਨੂੰ ਕਿਸੇ ਤੋਂ ਨਾਲ ਕੱਲਾ ਹੀ ਸੌਣਾ ਮੈਂ ਕਹਿੰਦੇ ਨਾ ਸੁਣਾ ਕੋਠੇ ਤੇ ਸੌਣੇ ਕੋਠੇ ਤੇ ਆਏ ਰੱਬਾ ਮੈਂ ਮਰ ਜੰਮੂ ਹੂੰ ਇਹ ਇੱਕ ਦਿਨ ਤੋਂ ਕਿਵੇਂ ਮੈਂ ਸੁਪਦਾ ਆਇਆ ਹਾਂ ਹਾਂ ਆਪਾਂ ਰਾਤੀ ਜੀਦਾ ਨਾ ਆਪਾਂ ਨੱਬਿਆ ਹੋ ਗਿਆ ਹੂੰ ਹੂੰ हेलो हां दास ਬਾਜਨੀ ਤੁਹਾਡੇ ਹੈ ਨਾ ਦੱਸ ਦੱਸ ਮੈਂ ਕਿਹਾ ਮੇਰੇ ਤਾਂ ਬਿਆਹ ਹੁੰਦਾ ਆਪਣਾ ਹਮ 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 ਆਪਾਂ ਜਿਹੜਾ ਬੱਤੀ ਪਰਾਨੇ ਹੁੰਦੇ ਆ ਹਮ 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 ਤੇ ਆਪਾਂ ਕੋ ਉੱਥੇ ਤੇ ਰਹਿਨੇ ਹੁੰਦੇ ਆ ਹਮ ਹਮ ਮੇਰੇ ਵੀ ਤਾਂ ਜਿਆ ਕੇਦਣ ਵਾਲਾ ਕਾ ਕਾ ਵੀ ਜਦਾ ਹੁੰਦਾ ਹੈ ਅੱਛਾ ਤੇ ਮੈਨੂੰ ਨਪਰਾਂਦੀ ਹੁੰਨੀ ਆ ਹਮ ਹਮ ਮੈਂ ਸਾਰ ਕੁਛ ਘਾੜਾ ਕੰਮ ਕਰਕੇ ਤੁਹਾਡੇ ਕੋਲ ਆਉਂਦਾ ਪਹਿਲਾਂ ਮੇਰੀ ਗੱਲ ਮੈਂ ਤੈਨੂੰ ਰਾਤ ਨੂੰ ਮਿਲਣਾ ਸ਼ੁਰੂ ਕਰਿਆ ਰਾਤ ਨੂੰ ਜਦਨ ਮਾਦੀ ਜਦਨ ਮਾਦੀ ਟਾਈਮ ਦੇ ਦੇ ਮੈਨੂੰ ਹਾਂ ਹਾਂ ਦੱਸੋ ਹਾਂ ਰਾਤ ਨੂੰ ਜਰੂਰ ਤੈਨੂੰ ਮੈਨਣਾ ਮੈਂ ਕੀ ਅੰਮਤਾ ਤੇ ਕੋਈ ਨਹੀਂ ਮੈਂ ਮੈਂ ਆ ਜਾਊਂਗਾ ਕੱਲ੍ਹ ਸਾਢੇ ਲੈ ਤਾ ਬਾਕਸ ਦੇ ਮੈਨ ਨੂੰ ਮੇਰੀ ਮਾਂ ਕੋਲ ਹੁੰਦੀ ਆ ਸਾਰੀ ਰਾਤ ਨਿਕਾਂਦੀ ਮੇਰੇ ਗੋਲੀਆਂ ਦੇ ਕੇ ਨਹੀਂ ਨਹੀਂ ਯਾਰ ਇੱਦਾਂ ਨਹੀਂ ਹਾਂ ਮੈਂ ਬਾਰ-ਬਾਰ ਤੇ ਮੇਰਾ ਮਜ਼ਾ ਹੀ ਉਡਾ ਦਿੱਤਾ ਨਹੀਂ ਨਹੀਂ ਤੂੰ ਬਾਹਰ ਬਾਹਰ ਕੇ ਮੇਰੀ ਘਰ ਸੋਣਾ ਤੂੰ ਸੀ ਹਾਂ ਹਾਂ ਮੈਂ ਤਾਂ ਪਰ ਉਹ ਠੀਕਣ ਵਾਲਾ ਕੰਮ ਤਾਂ ਹੁੰਦਾ ਇੱਕ ਕੱਜ ਹਾਂ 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 ਤੇ ਆਪਾਂ ਮੈਨੂੰ ਕੋਰਾਨ ਹੀ ਹਨੀਆ ਹਾਂ ਹਾਂ ਕਿਆ ਬਸ ਉਸ ਦੇ ਤੇ ਰੋਟੀ ਪਾਣੀ ਖਾਈ ਜਾਂ ਆਪਣੀ ਦਿਆ ਮੇਰੇ ਕੋਲ ਨੂੰ ਹੈਲੋ ਕਿਹਦੇ ਨੇ ਕਰਦੇ ਨੇ ਕਿਹਦੇ ਨੇ ਆਪਕੋ ਅੱਜ ਰਹਿਸਤਾ ਨੂੰ ਮੈਂ ਜਨਾ ਅੱਪ ਕਰਕੇ ਰਹਿਸਤਾ ਹੋ ਜੀ ਪੈਸਾ ਭੇਂ ਦਿੱਤਾ ਹੈ ਕੰਮ ਹੋਰ ਇੱਕ ਆਰਦੀਆ ਵੀ ਤਾਂ ਤਾਂ ਪਤਾ ਤਾਂ ਆਪਨੇ ਕੀ ਕਰਦੇ ਹੁੰਦੇ ਹੈ ਕੀ ਕਰਦੇ ਹੁੰਦੇ ਆ ਵਰਤੀ ਕਰਦੇ ਕੀ ਕਰਦੇ ਹੁੰਦੇ ਆ ਇੰਨੇ ਨੂੰ ਪਤਾ ਕਰਨ ਪਤਾ ਆਪਾਂ ਕੱਲ ਲਵਾਂਗੇ ਜੋ ਕਹਿੰਦੇ ਕਰਦੇ ਹੁੰਦੇ ਆ ਕੀ ਕੱਲ ਨੇ ਕਿ ਬਾਕੀ ਨਹੀਂ ਕੀ ਕਰਾਂਗੇ ਤੂੰ ਗੁੰਗਿੱਦਾ ਕਰਾਂਗੇ ਤੂੰ ਤਾਂ ਸਾਦੀ ਦਾ ਰਹੇਂਗੀ ਮੇਰੇ ਮੰਮੀ ਜਿੱਦਣ ਜਿੱਦਣ ਵੱਢ ਜਾਗੇ ਪਰਾਂ ਤੇ ਚਲ ਠੀਕ ਹੈ ਚਲ ਚੰਗਾ ਜਿਹਾ ਲਾਈ ਹੋਇਆ ਓਏ ਕੱਟਣ ਲੱਗੀ ਆਹੋ ਕੱਟਣ ਲੱਗਾ ਮੈਂ ਹਾਂਜੀ ਕੱਟਿਓ ਨਾ ਜੀ ਗੱਲ ਆਏ ਤੁਸੀਂ ਕੰਪੀਟ ਨਹੀਂ ਮੈਂ ਕੰਪੀਟ ਹਾਂ ਚੱਲ ਮੈਂ ਕੂਣਾ ਆਉਂਦਾ ਬੈਠ ਦੂਜਾ ਬਾਏ ਚੱਲ ਬਾਈ ਆਈ ਲਵ ਯੂ ਇੱਕ ਮਿੰਟ ਹਾਂ kind <laughs> of mm -hmm. I love you. I love like you too. <laughs> <laughs> bye. Bye. <laughs> okay, bye.